ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਗੱਲ ਕਰਦੇ ਹਾਂ ਕੈਨੇਡਾ ਦੇ ਇੱਕ ਨਿਊ ਰੂਲ ਬਾਰੇ, ਜੋ 18 ਸਤੰਬਰ ਮੀਨਜ਼ ਕੱਲ੍ਹ ਹੀ ਇਮੀਗ੍ਰੇਸ਼ਨ ਮੰਤਰੀ ਵੱਲੋਂ ਅਨਾਉਂਸ ਕਰਿਆ ਗਿਆ ਗਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਕੈਨੇਡਾ ਆਪਣੀ ਨਿਊ ਰੂਲਸ ਐਂਡ ਰੈਗੂਲੇਸ਼ਨ ਲੈ ਕੇ ਆ ਰਿਹਾ ਕੁਝ ਮਹੀਨਿਆਂ ਤੋਂ, ਅਤੇ ਇਮੀਗ੍ਰੇਸ਼ਨ ਰੂਲਸ ਸਟ੍ਰਿਕਟ ਹੁੰਦੇ ਜਾ ਰਹੇ ਆ। ਵੀਜ਼ਾਸ ਨੂੰ ਲੈ ਕੇ ਕਾਫੀ ਸਟ੍ਰਿਕਟ ਹੁੰਦਾ ਜਾ ਰਿਹਾ ਕੈਨੇਡਾ, ਆਪਣੇ ਰੂਲਸ ਕਾਫੀ। ਜਿੱਦਾਂ ਪਹਿਲਾਂ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਜਾਂ ਸਟੱਡੀ ਵੀਜ਼ਾ ਨੂੰ ਲੈ ਕੇ, after study visa, work permit, visitor visa ਨੂੰ ਲੈ ਕੇ ਨਿਊ ਰੂਲਸ ਐਂਡ ਰੈਗੂਲੇਸ਼ਨਸ ਆਏ ਸੀ, ਇੱਦਾਂ ਹੀ ਰਾਤ ਇਮੀਗ੍ਰੇਸ਼ਨ ਮੰਤਰੀ ਨੇ ਇੱਕ ਨਿਊ ਰੂਲ ਦਿੱਤਾ ਗਾ, ਨਿਊ ਅਨਾਉਂਸਮੈਂਟ ਕਰੀ ਆ। ਇਹ ਜਿਹੜੀ ਅਨਾਉਂਸਮੈਂਟ ਆ, ਇਹ ਆਫਟਰ ਸਟੱਡੀ ਵਰਕ ਪਰਮਿਟ ਨੂੰ ਲੈ ਕੇ ਆ। ਸੋ ਥੋੜ੍ਹੀ ਜਿਹੀ ਗੁੱਡ ਨਿਊਜ਼ ਵੀ ਆ ਕਿ ਜਿਹੜਾ ਆਫਟਰ ਸਟੱਡੀ ਪਰਮਿਟ ਆ, ਇਹ ਇੱਦਾਂ ਹੀ ਸਭ ਨੂੰ ਮਿਲਦਾ ਰਹੂਗਾ। ਸੋ ਇਹਦੇ ਲਈ ਜ਼ਿਆਦਾ ਵਰੀ ਹੋਣ ਦੀ ਲੋੜ ਨਹੀਂ ਆ। ਬਟ ਉਹਨਾਂ ਥੋੜ੍ਹਾ ਜਿਹਾ ਇਹਨਾਂ ਨੇ ਚੇਂਜ ਕਰ ਦਿੱਤਾ ਗਿਆ। ਚੇਂਜ ਇਹ ਆ ਕਿ ਜੋ ਵੀ ਆਫਟਰ ਸਟੱਡੀ ਪਰਮਿਟ ਲਈ ਅਪਲਾਈ ਕਰਨਾ ਹੋਊਗਾ ਜਿਹਨੇ ਵੀ, ਉਹਦੇ ਲਈ ਇੱਕ ਛੋਟਾ ਜਿਹਾ ਟੈਸਟ ਰੱਖ ਦਿੱਤਾ ਉਹਨਾਂ ਨੇ, ਜਿਹਨੂੰ ਕਹਿੰਦੇ ਆ ਕਿ Canadian language benchmark CLB test ਹੋਊਗਾ, ਜਾਂ ਤੁਸੀਂ ਆਈਲੈਟਸ ਟੈਸਟ ਵੀ ਦੇ ਸਕਦੇ ਹੋ। ਉਹਦੇ ਥੋੜ੍ਹੇ ਜਿਹੇ ਬੈਂਡ ਘੱਟ ਚਾਹੀਦੇ ਹੋਣਗੇ। CLB test ਦੇ ਵਿੱਚੋਂ ਜਿਹੜੇ ਤਾਂ ਯੂਨੀਵਰਸਿਟੀ 'ਚੋਂ ਗ੍ਰੈਜੂਏਟ ਹੋਏ ਹੋਣਗੇ ਸਟੂਡੈਂਟ, ਉਹਨਾਂ ਨੂੰ ਮਿਨੀਮਮ ਜਾਂ ਮੈਕਸੀਮਮ ਕਹਿ ਸਕਦੇ ਹਾਂ 7 ਲੈਵਲ ਤੱਕ ਦਾ ਸਕੋਰ ਅਚੀਵ ਕਰਨਾ ਪਊਗਾ। ਐਂਡ ਜਿਹੜੇ ਸਟੂਡੈਂਟ ਕਾਲਜ ਤੋਂ ਗ੍ਰੈਜੂਏਟ ਹੋਣਗੇ, ਲਾਈਕ ਡਿਪਲੋਮਾ ਕਰਦੇ ਆ ਹੈ ਨਾ ਕਾਲਜਾਂ 'ਚੋਂ 2 ਸਾਲ ਦਾ, 1.5 ਸਾਲ ਦਾ, ਉਹਨਾਂ ਨੂੰ CLB 5 score achieve ਕਰਨਾ ਹੋਊਗਾ। ਠੀਕ ਹੈ ਜੀ। ਜਿਹੜਾ ਇਹ ਰੂਲ ਆ, ਇਹ 1 ਨਵੰਬਰ 2024 ਤੋਂ ਲਾਗੂ ਹੋ ਜਾਣਾ ਗਾ ਸਾਰਿਆਂ ਵਾਸਤੇ। ਅਤੇ ਜੇ ਆਪਾਂ ਕਰੀਏ ਆਈਲੈਟਸ ਟੈਸਟ ਦੀ ਗੱਲ, ਤਾਂ ਐਂ ਲਾ ਲਓ ਵੀ ਜੇ CLB test level 7 score ਆ, ਤਾਂ ਆਈਲੈਟਸ ਦੇ ਵਿੱਚ ਤੁਹਾਨੂੰ 5.5, 6 ਸਕੋਰ ਚਾਹੀਦਾ ਹੋਊਗਾ। ਜੇ CL 5 ਆ ਤਾਂ ਗੱਲ ਕਰੀਏ ਤਾਂ 4.5 ਜਾਂ 5 ਸਕੋਰ ਆਈਲੈਟਸ ਦੇ ਵਿੱਚੋਂ ਚਾਹੀਦਾ ਹੋਊਗਾ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹਾਂ ਹੋਰ ਕੋਈ ਕੀ ਰੂਲ ਐਂਡ ਰੈਗੂਲੇਸ਼ਨ ਆਉਂਦਾ ਇਹਨਾਂ ਚੀਜ਼ਾਂ ਨੂੰ ਲੈ ਕੇ, ਸਟੱਡੀ ਪਰਮਿਟ ਨੂੰ ਲੈ ਕੇ ਜਾਂ ਵਰਕ ਪਰਮਿਟ ਨੂੰ ਲੈ ਕੇ ਜਾਂ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ। ਸਪਾਊਸ ਓਪਨ ਵਰਕ ਪਰਮਿਟ ਦੀ ਗੱਲ ਕਰੀਏ ਨਾਲੇ ਨਾਲ, ਤਾਂ ਸਪਾਊਸ ਓਪਨ ਵਰਕ ਪਰਮਿਟ ਲਈ ਰੂਲ ਸੇਮ ਹੀ ਆ। ਜੋ ਵੀ ਮਾਸਟਰਸ ਕਰਦੇ ਨੇ ਸਪਾਊਸ ਓਪਨ ਵਰਕ ਪਰਮਿਟ ਲਈ, ਓਨਲੀ ਉਹੀ ਐਲੀਜੀਬਲ ਹੋਣਗੇ। ਠੀਕ ਹੈ ਜੀ। ਸੋ ਐਂਡ ਤੁਹਾਡਾ ਕੋਈ ਵੀ ਅਗਰ ਕੁਐਸਚਨ ਹੁੰਦਾ ਗਾ ਵੀਜ਼ਾਸ ਨੂੰ ਲੈ ਕੇ ਜਾਂ ਕੋਈ ਰੂਲ ਰੈਗੂਲੇਸ਼ਨ ਨੂੰ ਲੈ ਕੇ, ਇਮੀਗ੍ਰੇਸ਼ਨ ਰੂਲ ਰੈਗੂਲੇਸ਼ਨ ਨੂੰ ਲੈ ਕੇ ਜਾਂ ਕਿਸੇ ਹੋਰ ਕੰਟਰੀ ਦੇ ਵੀਜ਼ਾ ਰਿਗਾਰਡਿੰਗ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਮੈਂ ਤੁਹਾਡਾ ਵੀਡੀਓ ਬਣਾ ਕੇ ਜਾਂ ਕਮੈਂਟ ਦੇ ਵਿੱਚ ਹੀ ਆਨਸਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਅਤੇ ਇੱਦਾਂ ਦੀ ਹੋਰ ਵੀਡੀਓਜ਼ ਲਈ, ਇਨਫੋਰਮੇਸ਼ਨ ਵੀਡੀਓਜ਼ ਲਈ ਸਭ ਤੋਂ ਪਹਿਲਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। Thank you.